ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਬਾਬਾ ਵਧਾਵਾ ਸਿੰਘ ਵਿੱਦਿਆ ਕੇਂਦਰ ਨਾਮ ਦੀ ਜਿਹੜੀ ਸੰਸਥਾ ਹੈ, ਜਿਹੜੀ ਕਿ ਡੇਰਾ ਰੂਮੀ ਭੁੱਚੋ ਸੰਤ ਬਾਬਾ ਸੁਖਦੇਵ ਸਿੰਘ ਜੀ ਦੇ ਵੱਲੋਂ ਇਹ ਸੰਸਥਾ ਚਲਾਈ ਜਾ ਰਹੀ ਆ। ਇਹ ਸੰਸਥਾ ਦੇ ਵਿੱਚ ਜਿੱਥੇ ਵਿੱਦਿਆ ਦਾਨ ਦਿੱਤਾ ਜਾਂਦਾ, ਉੱਥੇ ਨਾਮਦਾਨ ਵੀ ਦਿੱਤਾ ਜਾਂਦਾ। ਇਹ ਇੱਕ ਬਹੁਤ ਵੱਡੀ ਗੱਲ ਆ ਕਿ ਬੱਚਿਆਂ ਨੂੰ ਧਰਮ ਦੇ ਨਾਲ ਜੋੜਿਆ ਜਾਂਦਾ। ਸੋ ਮੈਨੂੰ ਕਰੀਬ 52 ਦੇ ਕਰੀਬ ਸਕੂਲ ਜਿਹੜੇ ਆ, ਇਹ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਅੰਦਰ ਜਿਹੜੇ ਆ ਉਹ ਚੱਲ ਰਹੇ ਆ। ਸੋ ਆਪਣੇ ਆਪ ਦੇ ਵਿੱਚ ਜਿੱਥੇ ਵਿੱਦਿਆ ਦੇ ਖੇਤਰ ਦੇ ਅੰਦਰ ਵੱਡਾ ਇੱਕ ਕਾਰਜ ਆ, ਉੱਥੇ ਇਹਦੇ ਨਾਲ ਦੀ ਨਾਲ ਜਿਹੜੀ ਅੱਜ ਦੇ ਸਮੇਂ ਦੀ ਵੱਡੀ ਜ਼ਰੂਰਤ ਆ ਕਿ ਬੱਚਿਆਂ ਨੂੰ ਆਪਣੇ ਮੂਲ ਨਾਲ, ਆਪਣੇ ਧਰਮ ਨਾਲ ਜੋੜਿਆ ਜਾਵੇ। ਇਹ ਸਕੂਲ ਦੇ ਵਿੱਚ ਜਿਹੜਾ ਜਦੋਂ ਆਰੰਭਤਾ ਹੁੰਦੀ ਆ, ਅਰਦਾਸ ਹੁੰਦੀ ਆ, ਜਪਜੀ ਸਾਹਿਬ ਦਾ ਪਾਠ ਹੁੰਦਾ, ਕੀਰਤਨ ਸਿਖਾਇਆ ਜਾਂਦਾ। ਉਸਤਾਦ ਜੀ ਸਾਡੇ ਵਿਚਕਾਰ ਖੜੇ ਨੇ, ਪ੍ਰਿੰਸੀਪਲ ਸਾਹਿਬ ਖੜੇ ਨੇ ਤੇ ਸਾਡੇ ਧਾਰਮਿਕ ਦੇ ਟੀਚਰ ਖੜੇ ਨੇ। ਆਹ ਜਿੰਨੇ ਬੱਚੇ ਨੇ, ਇਹ ਸਿਰਫ ਤੁਹਾਡੇ ਨਾਲ ਕਹਿੰਦੇ ਰੂਬਰੂ ਕਰਾਉਣ ਵਾਸਤੇ ਲਿਆਂਦੇ ਨੇ। ਇਹ ਸਾਰੇ ਬੱਚਿਆਂ ਨੂੰ ਜਪਜੀ ਸਾਹਿਬ ਦੇ ਨਾਲ ਨਾਲ ਹੋਰ ਬਾਣੀਆਂ ਵੀ ਕੰਠ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਵੀ ਇਹਨਾਂ ਨੇ ਲਈ ਆ। ਤੋ ਇਹ ਗੱਲ ਦੇਖਣ ਵਿੱਚ ਆਈ ਆ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਵੀ ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਜਿਹੜੇ ਪਾਠ ਚੱਲਦੇ ਨੇ, ਉਹਨਾਂ ਪਾਠਾਂ ਦੇ ਵਿੱਚ 12ਵੀਂ ਕਲਾਸ ਤੱਕ ਪੜ੍ਹਨ ਵਾਲੇ ਬੱਚੇ ਰੌਲ ਲਾਉਂਦੇ ਨੇ। ਤੋ ਅੱਜ ਦੇ ਸਮੇਂ 'ਚ ਇਸ ਧਰਮ ਦੀ ਜਿਹੜੀ ਵਿੱਦਿਆ ਪ੍ਰਾਪਤ ਕਰਨ ਦੇ ਜਿਹੜੇ ਕੇਂਦਰ ਵੀ ਘਟ ਗਏ ਤੇ ਬੱਚਿਆਂ ਦਾ ਰੁਝਾਨ ਵੀ ਘਟ ਗਿਆ। ਪਰ ਇਹਨਾਂ ਸਕੂਲਾਂ ਦੇ ਵਿੱਚ ਜਿੱਥੇ ਪੜ੍ਹਾਈ ਫ੍ਰੀ ਦਿੱਤੀ ਜਾਂਦੀ ਆ, ਉੱਥੇ ਨਾਮ ਦੀ ਵਿੱਦਿਆ ਜਿਹੜੀ ਆ, ਸੰਤ ਮਹਾਂਪੁਰਸ਼ਾਂ ਦੇ ਵੱਡੇ ਉਪਰਾਲੇ ਨਾਲ ਸਾਰੇ ਬੱਚਿਆਂ ਨੂੰ ਸਿਖਾਈ ਜਾਂਦੀ ਆ। ਮੈਨੂੰ ਇਸ ਗੱਲ ਦੀ ਖੁਸ਼ੀ ਆ, ਮੈਂ ਇਸ ਇਲਾਕੇ ਦਾ ਹੋਣ ਕਰਕੇ ਇੱਥੋਂ ਦੇ ਇਲਾਕੇ ਨਾਲ ਸੰਬੰਧਿਤ ਜਿਹੜੇ ਬੱਚਿਆਂ ਦੇ ਮਾਪੇ ਆ, ਉਹ ਬਹੁਤ ਵੱਡੇ ਪੱਧਰ ਤੇ ਸੰਤੁਸ਼ਟੀ ਦਾ ਪ੍ਰਗਟਾਵਾ ਕਰਦੇ ਆ ਕਿ ਸਾਡੇ ਬੱਚੇ ਜਿੱਥੇ ਵਿੱਦਿਆ ਪ੍ਰਾਪਤ ਦੇ ਵਿੱਚ ਬਹੁਤ ਉੱਚ ਵਿੱਦਿਆ ਪ੍ਰਾਪਤ ਕਰ ਰਹੇ ਨੇ, ਉੱਥੇ ਧਰਮ ਦੀ ਜਿਹੜੀ ਆ ਵਿੱਦਿਆ ਪ੍ਰਾਪਤ ਕਰਨਾ ਵੀ ਉਹ ਆਪਣਾ ਸੁਭਾਗ ਸਮਝ ਰਹੇ ਨੇ। ਸੋ ਬਹੁਤ ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਦਾ ਵੱਡਾ ਇਹ ਉਪਰਾਲਾ। ਸੋ ਅਸੀਂ ਇਸ ਗੱਲ ਦੇ ਲਈ, ਇਸ ਸੰਸਥਾ ਦੇ ਲਈ ਰਿਣੀ ਵੀ ਆ ਕਿ ਉਸ ਵਿੱਦਿਆ ਦੇ ਨਾਲ ਨਾਲ ਉਹ ਧਰਮ ਦੇ ਖੇਤਰ ਅੰਦਰ ਵੀ ਜਿਹੜੀ ਆ ਕਿ ਨਾ ਉਹ ਵਿੱਦਿਆ ਦੇ ਰਹੇ ਨੇ। ਸੋ ਜਿੰਨੇ ਤੁਸੀਂ ਬੱਚੇ ਸਕੂਲ ਦੇ ਵਿੱਚ 300 ਦੇ ਕਰੀਬ ਬੱਚਾ ਜਿਹੜਾ, ਉਹਨਾਂ ਨੂੰ ਬਾਣੀ ਵੀ ਕੰਠ ਹੈ, ਉਹ ਕੀਰਤਨ ਵੀ ਕਰਨਾ ਜਾਣਦੇ ਨੇ। ਸੋ ਇਸ ਤਰ੍ਹਾਂ ਇਹ ਜਿਹੜੇ ਬੱਚੇ ਆ, ਆਪਣੀ ਜ਼ਿੰਦਗੀ ਦੇ ਜਿਹੜਾ ਜਿਹੜਾ ਤਰੱਕੀ ਦਾ ਸਫ਼ਰ ਹੈ, ਉੱਥੇ ਵਿੱਦਿਆ ਦੇ ਨਾਲ ਨਾਲ ਧਰਮ ਦੇ ਖੇਤਰ ਵਿੱਚ ਵੀ ਪਰਪੱਕ ਹੋ ਰਹੇ ਨੇ, ਜਿਹੜੀ ਕਿ ਅੱਜ ਦੇ ਸਮੇਂ ਦੀ ਵੱਡੀ ਲੋੜ ਹੈ। ਸੋ ਅਸੀਂ ਬਾਬਾ ਵਧਾਵਾ ਸਿੰਘ ਵਿੱਦਿਆ ਕੇਂਦਰ, ਜੋ ਕਿ ਡੇਰਾ ਰੂਮੀ ਭੁੱਚੋ ਵੱਲੋਂ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਚਲਾਇਆ ਜਾ ਰਿਹਾ, ਉਸ ਦੀ ਭਰਪੂਰ ਜਿੱਥੇ ਸ਼ਲਾਘਾ ਕਰਦੇ ਹਾਂ, ਉੱਥੇ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਜਿੱਥੇ ਧਰਮ ਕੌਮ ਦੀ ਸੇਵਾ ਕਰਨੀ ਆ, ਉੱਥੇ ਸਮਾਜ ਦੇ ਵਿੱਚ ਵੀ ਚੰਗਾ ਜਿਹੜਾ ਅਸਰ ਤੇ ਚੰਗਾ ਵਿਚਾਰ ਜਿਹੜੀ ਆ ਉਹ ਦੇ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ।